ਪ੍ਰਾਹੁਣਿਆਂ ਪਾਠ ਵੀ ਘਲਾਇਆ ਹੋਇਆ, ਇੱਕ ਸਹਿਜ ਪਾਠ ਦਾ ਭੋਗ ਪਾਤਾ, ਦੂਜਾ ਰੱਖਿਆ, ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਨੇ, ਪਰ ਇਹਦੇ ਵਿੱਚ ਚੀਜ਼ ਆਉਣੋਂ ਨਹੀਂ ਹਟਦੀ। ਜੇ ਅਸੀਂ ਲੋਕਾਂ ਨੂੰ ਦਸੀਏ, ਕੱਲ੍ਹ ਨੂੰ ਲੜਕੀ ਦਾ, ਬੱਚੀ ਦਾ ਵਿਆਹ ਸ਼ਾਦੀ ਕਰਨੀ ਔਖੀ ਹੈ। ਇਹ ਤਾਂ ਸਾਨੂੰ ਪਤਾ ਹੈ ਔਰ ਆਂਢ ਗੁਆਂਢ ਨੂੰ ਵੀ ਪਤਾ ਲੱਗ ਗਿਆ, ਜਦੋਂ ਇਹਦੇ ਵਿੱਚ ਚੀਜ਼ ਆਉਂਦੀ ਹੈ, ਚੀਜ਼ਾਂ ਚੁੱਕ ਚੁੱਕ ਮਾਰਦੀ ਹੈ, ਬੰਦਿਆਂ ਨੂੰ ਚੁੱਕ ਕੇ ਮਾਰਦੀ, ਇੰਨੀ ਤਾਕਤ ਆ ਜਾਂਦੀ। ਤੋ ਜਦੋਂ ਗੱਲਾਂ ਸੁਣੀਆਂ, ਉਹ ਸਿੰਘ ਸਾਹਿਬ ਅੱਗੋਂ ਫਿਰ ਬੈਠਿਆਂ ਬੈਠਿਆਂ ਬੋਲੇ, ਕਹਿੰਦੇ ਉਹ ਐਵੇਂ ਤੁਸੀਂ ਕਰਦੇ, ਇਦਾਂ ਦੀ ਨਹੀਂ ਕੋਈ ਚੀਜ਼ ਹੁੰਦੀ, ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਭਰੋਸਾ ਰੱਖੋ, ਐ ਕੁਝ ਨਹੀਂ ਹੁੰਦਾ। ਤੇ ਨਾਲੇ ਮੂੰਹ ਚੋਂ ਐ ਨਿਕਲਿਆ, ਕਹਿੰਦਾ ਅੱਜ ਮੈਂ ਇੱਥੇ ਹੀ ਆ, ਲੈ ਦੇਖ ਲੈਨੇ ਫਿਰ ਕਿਹੜੀ ਚੀਜ਼ ਆਉਂਦੀ। ਅੱਜ ਮੈਂ ਇੱਥੇ ਹੀ ਆ, ਕਹਿੰਦਾ ਦੇਖ ਲੈਨੇ ਫਿਰ ਕਿਹੜੀ ਚੀਜ਼ ਆਉਂਦੀ ਹੈ। ਤਾਂ ਇਦਾਂ ਉਹ ਵਿਸ਼ਵਾਸ ਰੱਖ ਕੇ ਉਹ ਸਿੰਘ ਸਾਹਿਬ ਨੇ ਗੱਲ ਕਹਿਤੀ। ਪ੍ਰਸ਼ਾਦਾ ਪਾਣੀ ਛਕਣ ਤੋਂ ਬਾਅਦ ਪਿੰਡਾਂ ਦਾ ਸੁਭਾਅ ਹੁੰਦਾ, ਉਹ ਦੁੱਧ ਬਣਾ ਲੈਂਦੇ ਨੇ ਰਾਤ ਨੂੰ।